ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ Kasidakari Designer Studio ਤੇ। ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਆਫਰ ਦਾ ਬਹੁਤ ਸੋਹਣਾ ਭੈਣਾਂ ਫਾਇਦਾ ਵੀ ਲੈ ਰਹੀਆਂ ਨੇਗੀਆਂ, ਸਾਡੇ ਕੋਲੋਂ ਸਾਡੇ ਵੀਡੀਓਜ਼ ਦੇ ਵਿੱਚ ਪਾਏ ਹੋਏ ਸੂਟ ਜਿਹੜੇ ਉਹ ਬਾਏ ਕਰ ਰਹੀਆਂ ਨੇ, ਉਹਨਾਂ ਦੇ ਲਈ thank you so much. ਤੇ ਬਾਕੀ ਅਗਰ ਤੁਸੀਂ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ, ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਓ, ਬਹੁਤ ਸੋਹਣੀ ਵੀਡੀਓ ਹੋਏਗੀ, ਬਹੁਤ ਸੋਹਣੇ ਸੂਟ ਤੁਹਾਡੇ ਨਾਲ ਸ਼ੋਅ ਕਰਾਂਗੇ ਅਸੀਂ ਤੇ ਤੁਸੀਂ ਜ਼ਰੂਰ ਲਾਈਕ ਕਰੋਗੇ ਇਸ ਚੀਜ਼ ਨੂੰ ਜੀ। ਤੇ ਆਪਾਂ ਫਸਟ ਸੂਟ ਤੁਹਾਡੇ ਨਾਲ ਸ਼ੋਅ ਕਰਦੇ ਹਾਂ ਜੀ। ਦੇਖੋ ਜੀ, ਬਹੁਤ ਸੋਹਣਾ ਪਿਆਰਾ ਕਲਰ ਆ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਦਾ ਜਿਹੜਾ ਫੈਬਰਿਕ ਆ ਉਹ ਡਬਲ ਟੋਨ ਜਿਹੜਾ ਸਿਲਕ ਪਸ਼ਮੀਨਾ ਲਾਸਟ ਈਅਰ ਬੜਾ ਟ੍ਰੈਂਡ ਦੇ ਵਿੱਚ ਰਿਹਾ ਸੀ, ਇਸ ਸਾਲ ਵੀ ਉਹ ਟ੍ਰੈਂਡ ਦੇ ਵਿੱਚ ਹੋਣ ਵਾਲਾ ਗਾ ਜੀ। ਤੇ ਕਿਉਂਕਿ ਹੁਣੇ ਤੋਂ ਸਾਡੇ ਕੋਲ ਸਟਾਕ ਆ ਜਿਹੜਾ ਰੈਡੀ ਹੋਣਾ ਸ਼ੁਰੂ ਹੋ ਗਿਆ ਹੈਗਾ ਉਹਦੇ ਵਿੱਚ। ਤੇ ਇਹ ਫਸਟ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਰਸਟ ਔਰੇਂਜ ਆ, ਯੈਲੋ ਜਿਹਾ ਇਹਦਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈਗਾ। ਤੇ ਇਹਦੇ ਵਿੱਚ ਕਾਫੀ ਕਲਰ ਅਵੇਲੇਬਲ ਹੁੰਦੇ ਨੇ ਜੀ, ਤੁਸੀਂ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ। ਸਾਨੂੰ ਐਮਬ੍ਰੋਇਡਰੀ ਦਿਖਾਉਣ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਇਹ ਵਾਲਾ ਸਟਾਈਲ, ਇਹ ਵਾਲਾ ਡਿਜ਼ਾਈਨ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਫੈਬਰਿਕ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਇਹਦੇ ਵਿੱਚ ਆਪਾਂ ਦੇਖੋ ਇਹ ਵਿਦ ਸਟਿਚਿੰਗ ਆਪਾਂ ਸੂਟ ਭੇਜ ਰਹੇ ਹਾਂਗੇ ਜੀ। ਆਉਣ ਵਾਲੇ ਸੀਜ਼ਨ ਦੇ ਲਈ ਦੇਖੋ ਬੁਕਿੰਗਾਂ ਸਟਾਰਟ ਹੋ ਚੁੱਕੀਆਂ ਨੇ ਹਨਾ। ਤੇ ਬਹੁਤ ਸੋਹਣਾ ਪਿਆਰਾ ਇਹ ਆਪਾਂ ਪਫ ਵਰਕ ਕੀਤਾ ਹੋਇਆ, ਬਟ ਇਹਦੇ ਵਿੱਚ ਆਪਾਂ ਜਰੀ ਜ਼ਿਆਦਾ ਯੂਜ਼ ਕੀਤੀ ਆ ਤਾਂ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਇਹ ਫੰਕਸ਼ਨਾਂ ਦੇ ਵਿੱਚ ਸੂਟ ਜਿਹੜਾ ਉਹ ਵੀਅਰ ਕੀਤਾ ਜਾ ਸਕੇ। ਬਹੁਤ ਸੋਹਣੀ ਨੈਕ ਲਾਈਨ ਬਣੀ ਹੋਈ ਹੈ ਜੀ, ਡਿਫਰੈਂਟ ਜੀ, ਯੂਨੀਕ ਜੀ। ਬਹੁਤ ਕੋਈ ਜ਼ਿਆਦਾ ਆਪਾਂ ਕਲਰ ਯੂਜ਼ ਨਹੀਂ ਕੀਤੇ, ਸਿਰਫ ਜਰੀ ਦਾ ਕਲਰ ਤੇ ਬਲੈਕ ਕਲਰ। ਤੁਸੀਂ ਬਲੈਕ ਕਲਰ ਦੀ ਜਗ੍ਹਾ ਤੇ ਵੀ ਕੋਈ ਹੋਰ ਕਲਰ ਐਡ ਅਪ ਕਰਵਾ ਸਕਦੇ ਹੋ। ਸਿੰਪਲ ਪੈਨਲ ਜਾ ਰਹੀਆਂ ਨੇਗੀਆਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਬਾਜੂ ਦੇ ਉੱਪਰ ਇਸ ਤਰ੍ਹਾਂ ਬਣਾਇਆ ਹੋਇਆ ਹੈਗਾ, ਬਹੁਤ ਪਿਆਰਾ ਲੱਗਦਾ। ਤੇ ਆਪਾਂ ਚੰਪਾ ਜਿਹੜੀ ਲੇਸ ਹੁੰਦੀ ਆ ਉਹਦੀ ਫਿਨਿਸ਼ਿੰਗ ਦਿੱਤੀ ਹੈਗੀ ਤੇ ਨਾਲ ਹੀ ਆਪਾਂ ਚਾਕਾਂ ਦੇ ਉੱਤੇ ਵੀ ਫਿਨਿਸ਼ਿੰਗ ਦਿੱਤੀ ਹੈਗੀ। ਦੇਖੋ ਜੀ, ਕਲਰ ਤੁਸੀਂ ਇਹ ਵਾਲੇ ਕਲਰ ਤੇ ਵੀ ਬਣਵਾ ਸਕਦੇ ਹੋ ਤੇ ਇਹ ਵਾਲੇ ਕਲਰ ਤੇ ਵੀ ਕਰਵਾ ਸਕਦੇ ਹੋ। ਮੀਨਸ ਇਹਦੇ ਵਿੱਚ ਦੋਨੋਂ ਸਾਈਡ ਆਪਾਂ ਸੂਟ ਜਿਹੜਾ ਉਹ ਬਣਾ ਸਕਦੇ ਹੁੰਦੇ ਆ। ਕੰਟਰਾਸਟ ਵੀ ਕਰ ਸਕਦੇ, ਜਿਵੇਂ ਬਾਟਮ ਇਹਦੀ ਕਰ ਲਓ ਜੀ, ਸ਼ਰਟ ਇਹਦੀ ਕਰ ਲਓ ਤੇ ਇਹਦੇ ਵਾਲਾ ਥ੍ਰੈਡ ਆ ਤੁਸੀਂ ਇਹਦੇ ਵਿੱਚ ਵਰਕ ਦੇ ਵਿੱਚ ਪਵਾ ਸਕਦੇ ਹੁੰਦੇ ਹੋ। ਇਸ ਕਲਰ ਦੇ ਉੱਤੇ ਤੁਸੀਂ ਕੋਈ ਵੀ ਕਲਰ ਹੋਰ ਕਸਟਮਰ ਮੀਨਸ ਐਮਬ੍ਰੋਇਡਰੀ ਹੋਰ ਕਰਵਾਉਣੀ ਹੈ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਪੂਰੇ ਸੂਟ ਦੀ ਲੁੱਕ ਦੇਖੋ, ਬਹੁਤ ਪਿਆਰੀ ਤੇ ਬਹੁਤ ਸੋਹਣੀ ਲੁੱਕ ਆ। ਇਹਦੇ ਨਾਲ ਆਪਾਂ ਪਲੇਨ ਬਾਟਮ ਰੈਡੀ ਕੀਤੀ ਹੈ, ਸਟ੍ਰੇਟ ਸਲਵਾਰ। ਤਾਂ ਤੁਸੀਂ ਪਲਾਜੋ ਸੂਟ ਤੁਸੀਂ ਜੋ ਦਿਲ ਕਰੇ ਤੁਸੀਂ ਉਹ ਬਣਾ ਸਕਦੇ ਹੋ ਜੀ। ਬਹੁਤ ਪਿਆਰਾ ਸੋਹਣਾ ਸੂਟ ਹੈਗਾ। ਤੇ ਬਾਕੀ ਸਮਰ ਵਾਲੇ ਹਜੇ ਵੀ ਆਪਣੇ ਕੋਲੇ ਚੱਲ ਰਿਹਾ ਹੈਗਾ, ਮੀਨਜ਼ ਜਿਹੜਾ ਕਲੈਕਸ਼ਨ ਹੁੰਦੀ ਹੈਗੀ। ਤਾਂ ਤੁਸੀਂ don't worry, ਇਹ ਨਾ ਸੋਚਿਓ ਵੀ ਆਪਾਂ ਵਿੰਟਰ ਵਾਲੇ ਸੂਟ ਸ਼ੁਰੂ ਕਰਤੇ ਤੇ ਆਪਾਂ ਸਮਰ ਵਾਲੇ ਨਹੀਂ ਬਣਾਵਾਂਗੇ। ਹਜੇ 3 ਮੰਥ ਤੱਕ ਲਗਭਗ ਆਪਣੀ ਸਮਰ ਹੀ ਹੈਗੀ ਹੈਗੀ ਤੇ ਵੈਦਰ ਇਦਾਂ ਦਾ ਹੀ ਰਹਿਣ ਵਾਲਾ ਹੈਗਾ, ਤਾਂ ਆਪਾਂ ਨੂੰ ਸਮਰ ਵਾਲੇ ਸੂਟਾਂ ਦੀ ਵੀ ਨੀਡ ਹੈਗੀ। ਇਸ ਕਰਕੇ ਆਪਾਂ ਤੁਹਾਡੇ ਲਈ ਆਪਾਂ ਸਮਰ ਵਾਲਾ ਸੂਟ ਵੀ ਲੈ ਕੇ ਆਏ ਹੈਗੇ। ਦੇਖੋ ਜੀ, ਇਹ ਵਾਲਾ ਕਲਰ ਆ, ਬਹੁਤ ਸੋਹਣਾ ਯੈਲੋ ਕਲਰ ਆ ਇਹ ਵਾਲਾ।
ਤੇ ਜ਼ਿਆਦਾ ਭੜਕੀਲਾ ਕਲਰ ਨਹੀਂ ਹੈਗਾਗਾ। ਇਹਦੀ ਵੀ ਦੇਖੋ ਜੀ ਤੁਸੀਂ, ਪ੍ਰੋਪਰ ਨੈਕ ਲਾਈਨ ਬਣੀ ਹੋਈ ਆ। ਇਹ ਜਿਹੜਾ ਫੈਬਰਿਕ ਆ, ਇਹ ਗਲੇਸ ਕਾਟਨ ਦੇ ਵਿੱਚ ਫੈਬਰਿਕ ਹੈਗਾ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ ਇਹ ਵਾਲਾ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋਗੇ। ਇਹ ਚਾਵਲ ਟਾਂਕੇ ਦਾ ਵਰਕ ਹੋਇਆ ਹੋਇਆ ਜੀ ਸਾਰਾ, ਜਿਹੜੀ ਨੈਕ ਲਾਈਨ ਬਣੀ ਹੋਈ ਆ ਤੇ ਜਿਹੜੀ ਸਾਰੀ ਪੈਨਲਸ ਬਣੀਆਂ ਹੋਈਆਂ ਨੇ, ਇਹ ਚਾਵਲ ਟਾਂਕੇ ਦਾ ਵਰਕ ਆ। ਜਿਹੜੇ ਵਿੱਚ ਸੈਂਟਰ 'ਚ ਫਲਾਵਰ ਬਣੇ ਹੋਏ ਨੇ, ਉਹ ਸਾਰੇ ਆਪਣੇ ਪਫ ਵਰਕ ਹੋਇਆ ਹੋਇਆ ਹੈਗਾ। ਤਾਂ ਆਪਾਂ ਕਲੋਜ਼ ਅਪ ਤੁਹਾਨੂੰ ਦਿਖਾ ਦਿੰਨੇ ਆ ਵਰਕ ਦਾ। ਬਹੁਤ ਸੋਹਣਾ ਵਰਕ ਹੁੰਦਾ ਜੀ, ਹਮੇਸ਼ਾ ਅਸੀਂ ਕਹਿੰਦੇ ਹਾਂ ਨੀਟ ਐਂਡ ਕਲੀਨ ਵਰਕ ਹੁੰਦਾਗਾ। ਦੇਖੋ, ਆ ਫਲਾਵਰ ਬਣੇ ਹੋਏ ਨੇ ਸਾਈਡਾਂ ਦੇ ਉੱਤੇ, ਬਹੁਤ ਪਿਆਰੇ ਲੱਗਦੇ ਨੇਗੇ ਇਹ ਵਾਲੇ। ਤੇ ਬਾਕੀ ਆਪਾਂ ਕਲਰਫੁੱਲ ਲੇਸ ਦੀ ਹੀ ਨਾਲ ਦੀ ਮੈਚ ਕਰਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਨੈਕ ਲਾਈਨ ਪ੍ਰੋਪਰ ਬਣਾਈ ਹੋਈ ਆ, ਆਪਾਂ ਬਟਨਸ ਵੀ ਲਗਾਏ ਹੋਏ ਨੇ ਕਿਉਂਕਿ ਆਪਾਂ ਸਟਿਚਿੰਗ ਕਰਕੇ ਭੇਜ ਰਹੇ ਹਾਂ ਇਹ ਸੂਟ। ਤੇ ਇਹ ਵਾਲੇ ਇਹਦੀ ਬਾਜੂ ਹੈ ਜੀ, ਦੇਖੋ ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇਗੇ। ਬੇਲ ਵੀ ਬਣੀ ਹੋਈ ਆ, ਪਲੱਸ ਫਲਾਵਰ ਵੀ ਬਣੇ ਹੋਏ ਨੇ ਤੇ ਉਸ ਤੋਂ ਬਿਨਾਂ ਆਪਾਂ ਲੇਸ ਵੀ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈ ਲੇਸ ਦੀ ਵੀ। ਬਹੁਤ ਸੋਹਣੀ ਸੂਟ ਦੀ ਲੁੱਕ ਆਉਂਦੀ ਹੈ। ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਫੈਬਰਿਕ ਦੇ ਉੱਤੇ ਤੁਸੀਂ ਇਹ ਵਾਲੇ ਡਿਜ਼ਾਈਨ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਬਾਟਮ ਆਏਗੀ ਜੀ ਪਲੇਨ ਹੀ, ਸਟ੍ਰੇਟ ਸਲਵਾਰ ਰੈਡੀ ਕੀਤੀ ਆ। ਤੇ ਇਹਦੇ ਨਾਲ ਦੁਪੱਟਾ ਆਪਾਂ ਟੈਬੀ ਚੈੱਕ ਦਾ ਦੁਪੱਟਾ ਰੈਡੀ ਕੀਤਾ। ਤੁਸੀਂ ਕਿਸੇ ਵੀ ਫੈਬਰਿਕ ਦਾ ਦੁਪੱਟਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ ਕਿਉਂਕਿ ਦੁਪੱਟੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਅਵੇਲੇਬਲ ਹੁੰਦੇ ਨੇ ਜੀ। ਤੇ ਬਾਕੀ ਜਿਹੜੇ ਨੈਕਸਟ ਸੂਟ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਬਹੁਤ ਪਿਆਰੇ ਨੇ ਤੇ ਤੁਸੀਂ ਖੁਦ ਬਾਏ ਵੀ ਕਰ ਸਕਦੇ ਹੋ ਉਹ ਵਾਲੇ ਸੂਟ। ਤੇ ਆਪਾਂ ਉਸੇ ਤਰ੍ਹਾਂ ਦੀ ਲੇਸ ਨਾਲ ਮੈਚ ਕਰਕੇ ਮੀਨਜ਼ ਰੈਡੀ ਕੀਤਾਗਾ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਤੇ ਤੁਸੀਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋਗੇ। ਬਾਕੀ ਫੋਰਨ ਵਾਲੀਆਂ ਭੈਣਾਂ ਗੀਆਂ ਜਿਹੜਾ, ਉਹ ਵੀ ਆਪਣੇ ਸੂਟ ਸਾਡੇ ਤੋਂ ਬਾਏ ਕਰ ਸਕਦੇ ਆ। ਬਹੁਤ ਜੈਨੂਅਨ ਪੇਜ ਆ ਜੀ ਇਹ ਵਾਲਾ, ਕੋਈ ਇੱਦਾਂ ਨਹੀਂ ਹੈਗਾ ਕਿ ਫੇਕ ਹੈਗਾ। ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋਗੇ, ਮੀਨਜ਼ ਤੁਹਾਨੂੰ ਪ੍ਰੋਪਰ ਪੂਰੀ ਇਨਫੋਰਮੇਸ਼ਨ ਮਿਲ ਜਾਏਗੀ ਵੀ ਆਪਾਂ ਕਿੱਥੇ ਆਂਗੇ, ਕਿੱਥੇ ਨਹੀਂ ਰਹਿੰਦੇ। ਆਪਾਂ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਆ ਜੀ ਤੇ ਘਰ ਤੋਂ ਹੀ ਆਪਾਂ ਬੁਟੀਕ ਚਲਾ ਰਹੇ ਆ। ਤੇ ਇਹ ਵਾਲਾ ਸੂਟ ਦੇਖੋਗੇ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਹੈਗਾ। ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਕਿ ਇੱਕ ਤਾਂ ਅਗਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਬਾਕੀ ਸੇਮ ਹੀ ਨਾਮ ਦਾ ਪੇਜ ਆਪਣਾ Kasidakari Designer Studio ਨਾਮ ਦਾ ਪੇਜ ਆਪਣਾ Instagram ਤੇ ਵੀ ਬਣਿਆ ਹੋਇਆ ਜੀ। ਇਹਨਾਂ ਸਾਰੇ ਸੂਟਾਂ ਦੀਆਂ ਰੀਲਸ ਤੁਹਾਨੂੰ ਉੱਥੇ ਮਿਲ ਜਾਣਗੀਆਂ। ਸਾਰੇ ਰੀਲਸ ਦੇ ਵਿੱਚ ਸਾਡੇ ਸਾਰੇ ਡਿਜ਼ਾਈਨਸ ਹੁੰਦੇ ਨੇ, ਤਾਂ ਤੁਸੀਂ ਸਾਡੇ ਤੋਂ ਕੋਈ ਵੀ ਡਿਜ਼ਾਈਨ ਦੇਖ ਕੇ ਕਸਟਮਾਈਜ਼ ਵੀ ਸੂਟ ਕਰਵਾ ਸਕਦੇ ਹੋ। ਹੈਂਡ ਵਰਕ ਕਰਵਾਉਣਾ, ਪਫ ਵਰਕ ਕਰਵਾਉਣਾ, ਆਰੀ ਵਰਕ ਕਰਾਉਣਾ, ਨੋਟ ਵਰਕ ਕਰਾਉਣਾ, ਪੇਂਟ ਕਰਵਾਉਣਾ, ਮੀਨਸ ਕਿਸੇ ਵੀ ਤਰ੍ਹਾਂ ਤੁਸੀਂ ਵਰਕ ਕਰਵਾਉਣਾ, ਸਾਡੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਵਿਦ ਸਟਿਚਿੰਗ ਕਰਵਾਉਣੇ ਆ, ਵਿਦਆਊਟ ਸਟਿਚਿੰਗ ਕਰਵਾਉਣੇ ਆ, ਤੁਹਾਡੀ ਚੋਇਸ ਹੈ ਜੀ। ਦੇਖੋ ਜੀ, ਪਹਿਲਾਂ ਤਾਂ ਇਹ ਫੈਬਰਿਕ ਦਾ ਕਲਰ ਹੀ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਆ ਫੈਬਰਿਕ ਦਾ। ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਿਆਰਾ ਲੱਗਿਆ ਇਹ ਵਾਲਾ ਕਲਰ। ਦੇਖੋ ਜੀ, ਹੁਣ ਤੁਸੀਂ ਸੂਟ ਦੀ ਪੂਰੇ ਦੀ ਲੁੱਕ ਦੇਖੋ।
ਜਾਰਜੱਟ ਫੈਬਰਿਕ ਆ, ਬਟ ਜਾਰਜੱਟ ਆਪਾਂ ਕਦੇ ਵੀ ਇਦਾਂ ਨਹੀਂ ਹੈਗਾ ਵੀ 3-400 ਰੁਪਏ ਵਾਲੀ, 500-600 ਰੁਪਏ ਵਾਲੀ ਆਪਾਂ ਜਾਰਜੱਟ ਯੂਜ਼ ਕਰ ਲਈਏ। ਆਪਾਂ ਵਧੀਆ ਸੁਪੀਰੀਅਰ quality ਦੀ ਜਾਰਜੱਟ ਯੂਜ਼ ਕਰਦੇ ਆ। ਅਗਰ ਤਾਂ ਕਲਰ ਅਵੇਲੇਬਲ ਹੈ ਤਾਂ ਠੀਕ ਹੈ, ਨਹੀਂ ਤਾਂ ਆਪਣੇ ਕੋਲੇ ਵਾਈਟ ਫੈਬਰਿਕ ਹਮੇਸ਼ਾ ਹੁੰਦਾ, ਤਾਂ ਆਪਾਂ ਡਾਈ ਕਰਵਾ ਸਕਦੇ ਹਾਂ ਜਿਹੜਾ ਵੀ ਤੁਸੀਂ ਕਲਰ ਕਹੋਗੇ ਜੀ। ਦੇਖੋ ਜੀ, ਇਹਦੀ ਆਰੀ ਵਰਕ ਹੋਇਆ ਵਿਆ। ਇਹ ਲਾਈਟ ਤੇ dark means pink shade use ਕੀਤੇ ਹੋਏ ਆ, ਬੇਬੀ ਪਿੰਕ ਤੇ dark pink. Proper neck line ਬਣੀ ਹੋਈ ਆ ਤੇ ਪ੍ਰੋਪਰ ਸਾਰੀ ਪੈਨਲ ਜਾ ਰਹੀਆਂ ਨੇ। ਪੂਰਾ ਹੈਵੀ ਦੇਖੋ ਜੀ ਤੁਸੀਂ ਘੇਰਾ ਬਣਿਆ ਹੋਇਆ, ਪੂਰੇ ਚਾਕਾਂ ਤੱਕ ਵਰਕ ਜਾਏਗਾ। ਤੇ ਇੱਕ ਵਾਰ ਮੈਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੀ ਹਾਂ, work di ਫਿਨਿਸ਼ਿੰਗ ਤੁਹਾਨੂੰ ਪਤਾ ਚੱਲ ਜੇਗੀ। ਦੇਖੋ ਜੀ, ਪੂਰਾ ਨੀਟ ਐਂਡ ਕਲੀਨ ਵਰਕ ਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਤੁਹਾਨੂੰ ਦਿਖ ਹੀ ਰਿਹਾ ਹੋਵੇਗਾ ਦੂਰੋਂ, ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ। ਤੇ ਇਹਦੀਆਂ ਬਾਜੂ ਆ ਜਿਹੜੀਆਂ ਜੀ, ਉਹ ਵੀ ਪੂਰੀਆਂ ਫੁੱਲੀ ਹੈਵੀ ਦੇ ਵਿੱਚ ਆ ਬਾਜੂ। ਦੇਖੋ ਆਸੀ ਜੀ, ਬਾਜੂ ਇਹਦੀਆਂ ਕੱਟ ਵਾਲੀਆਂ ਬਣਾਈਆਂ ਨੇ ਜੀ ਆਪਾਂ, ਤੇ ਤੁਸੀਂ ਇਸ ਤਰ੍ਹਾਂ ਕੱਟ ਪਾ ਸਕਦੇ ਹੋ, ਜਿੰਨਾ ਚਾਹੋ ਓਨਾ ਕੱਟ ਪਾ ਸਕਦੇ ਹੋਗੇ। ਤੇ ਇਸ ਤਰ੍ਹਾਂ ਕੱਟ ਵਾਲੀ ਬਾਜੂ ਆ, ਪੂਰੀ ਫੁੱਲੀ ਹੈਵੀ ਦੇ ਵਿੱਚ ਬਾਜੂ ਆ। ਤੇ ਅਗਰ ਤੁਸੀਂ ਇਹਦਾ ਇਹੀ ਵਰਕ ਜਿਵੇਂ ਆਪਣੇ ਪੌਂਚੇ ਤੇ ਸਲਵਾਰ ਤੇ ਕਰਵਾਉਣਾ, ਕੋਈ ਬੈਕ ਸਾਈਡ ਤੇ ਕਰਵਾਉਣਾ, ਤੁਸੀਂ ਜਿਵੇਂ ਚਾਹੋ ਉਸ ਤਰ੍ਹਾਂ ਆਪਾਂ ਕਸਟਮਾਈਜ਼ ਵੀ ਕਰ ਦੇਵਾਂਗੇ ਜੀ। ਇਹ ਵਾਲਾ ਸੂਟ ਵਰਕ ਜਿਹੜਾ ਬਾਜੂ ਤੇ ਆਏਗਾ, ਬਹੁਤ ਪਿਆਰਾ ਲੱਗਦਾ ਜੀ ਇਹ ਵਾਲਾ ਸੂਟ। ਤੇ ਇਹਦੇ ਵਿੱਚ ਹੀ ਇਹ ਵਾਲਾ ਸੂਟ ਜਿਹੜਾ ਆਪਾਂ ਥ੍ਰੈਡ ਨਾਲ ਯੂਜ਼ ਕੀਤੇ ਆ, ਦੋਨੋਂ ਥ੍ਰੈਡ ਯੂਜ਼ ਕੀਤੇ ਆ। ਤੁਹਾਨੂੰ ਡਿਫਰੈਂਸ ਦਿਖਾਵਾਂਗੇ ਜੀ ਆਪਾਂ ਨੈਕਸਟ ਸੂਟ ਦਾ ਤੇ ਇਹ ਸੂਟ ਦਾ। ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ, ਸੇਮ ਹੀ ਜਾਰਜੱਟ ਫੈਬਰਿਕ ਦਾ ਹੀ ਆਪਾਂ ਦੁਪੱਟਾ ਰੈਡੀ ਕੀਤਾ ਤੇ ਨਾਲ ਦੀ ਆਪਾਂ ਲੇਸ ਦੀ ਇਹਦੀ ਫਿਨਿਸ਼ਿੰਗ ਦਿੱਤੀ ਹੈਗੀ ਜੀ। ਠੀਕ ਹੈ, ਸਾਡੇ ਕੋਲ ਦੁਪੱਟਿਆਂ ਦਾ ਵੀ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੁੰਦਾਗਾ। ਤੁਸੀਂ ਆਪਣੀ ਪ੍ਰਾਈਸ ਦੇ ਅਕੋਰਡਿੰਗ ਸਾਨੂੰ ਦੁਪੱਟਾ ਦੱਸ ਸਕਦੇ ਹੁੰਦੇ ਹੋ। ਜਿਹੜਾ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਜੀ, ਚਾਹੇ ਪਹਿਲਾਂ ਵਾਲੇ ਸੂਟ ਦੇ ਹੋ ਰਹੇ ਨੇ, ਚਾਹੇ ਇਹਦੇ ਹੋ ਰਹੇ ਨੇ, ਸਭ ਦੇ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋਣਗੇ ਜੀ ਪ੍ਰਾਈਸ। ਕਿਉਂਕਿ ਦੁਪੱਟਾ ਦੇਖੋ ਭੈਣਾਂ ਨੇ ਕਿਸੇ ਨੇ 500 ਰੁਪਏ ਵਾਲਾ ਲਵਾਉਣਾ ਹੁੰਦਾ ਜੀ, ਕਿਸੇ ਨੇ 1000 ਵਾਲਾ ਲਵਾਉਣਾ ਹੁੰਦਾ ਤੇ ਕਿਸੇ ਨੇ 1400 ਵਾਲਾ ਕਮਲ ਚਨੂਨ ਦਾ ਦੁਪੱਟਾ ਲਗਵਾਉਣਾ ਹੁੰਦਾ, ਹਨਾ। ਤਾਂ ਹਰ ਦੁਪੱਟੇ ਦੀ ਆਪਣੇ ਕੋਲੇ ਪ੍ਰਾਈਸ ਤੇ ਮੀਨਜ਼ ਹਰ ਤਰ੍ਹਾਂ ਦੀ quality ਆਪਣੇ ਕੋਲੇ ਹੈਗੀ ਹੈਗੀ। ਤੇ ਤੁਸੀਂ ਆਪਣਾ ਦੱਸ ਸਕਦੇ, ਸਾਨੂੰ ਦੁਪੱਟਾ ਡਾਈ ਸਾਡੇ ਤੋਂ ਕਰਵਾ ਸਕਦੇ ਹੋ। ਟਾਈ ਡਾਈ ਕਰਵਾਉਣਾ, ਪਲੇਨ ਕਰਵਾਉਣਾ, ਉਹ ਵੀ ਤੁਹਾਡੀ ਚੋਇਸ ਹੋਏਗੀ ਜੀ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਜੀ ਥ੍ਰੈਡ ਯੂਜ਼ ਹੋਇਆ ਹੋਵੇਗਾ। ਹੁਣ ਤੁਹਾਨੂੰ ਅਸੀਂ ਨੈਕਸਟ ਸੂਟ ਦਿਖਾਉਣੇ ਆਗੇ। ਕਲਰ ਸੇਮ ਆ, ਪਰ ਦੇਖੋ ਜੀ ਫਰਕ ਕਿੰਨਾ ਮੀਨਸ ਆਉਂਦਾ ਸੂਟਾਂ ਦੇ, ਹਨਾ, ਆਪਾਂ ਸਿਰਫ ਉਹਦੇ ਚੇਂਜ ਕਰਨ ਦੇ ਨਾਲ, ਹਨਾ। ਤੇ ਦੇਖੋ ਜੀ, ਇਹ ਦੋਨੇ ਤਰ੍ਹਾਂ ਦੇ ਸੂਟ ਆਪਣੇ ਕੋਲੇ ਅਵੇਲੇਬਲ ਨੇ, ਅਗਰ ਤੁਸੀਂ ਬਾਏ ਕਰਨੇ ਹੋਵੇ ਤਾਂ ਕਰ ਸਕਦੇ ਹੋ ਜੀ। ਜਿਹੜੀ ਲੈਂਥ ਹੈਗੀ ਇਸ ਸੂਟ ਦੀ ਆਏਗੀ 43 ਆਏਗੀ ਜੀ ਲੈਂਥ, I think 43 ਜਾਂ 44 ਲੈਂਥ ਹੈਗੀ ਇਸ ਸੂਟ ਦੀ। ਤੇ ਘੇਰਾ ਜਿਹੜਾ ਉਹ 22 ਇੰਚ ਘੇਰਾ ਰੈਡੀ ਹੋਇਆ ਵੇ ਜੀ ਇਹ ਸੂਟ ਦਾ। ਤੇ ਇਹਦਾ ਦੇਖੋ ਜੀ, ਇਹਦਾ ਆਪਾਂ ਇੱਕ ਤਾਂ ਨੈਕ ਜਿਹੜਾ ਉਹ ਰਾਉਂਡ ਬਣਾਇਆ ਹੈਗਾ, ਠੀਕ ਹੈ ਜੀ। ਤੇ ਘੇਰੇ ਤੇ ਦੇਖੋਗੇ ਜੀ, ਇਹਦੇ ਤੇ ਆਪਾਂ ਯੂਜ਼ ਕੀਤਾਗਾ ਡਾਰਕ ਪਿੰਕ ਦੇ ਨਾਲ ਗੋਲਡਨ ਜਰੀ ਯੂਜ਼ ਕੀਤੀ ਹੋਈ ਆ, ਕਿਉਂਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਆਪਾਂ ਨੂੰ ਥੋੜਾ ਜਿਹਾ ਹੋਊਗਾ ਵੀ ਆਪਾਂ ਜਿਹੜੇ ਸੂਟ ਆਗੇ ਉਹਦੇ ਵਿੱਚ ਥੋੜੀ ਜਿਹੀ ਸ਼ਾਈਨ ਹੋਵੇ, ਤਾਂ ਕਿ ਸ਼ਾਈਨ ਦੇ ਨਾਲ ਜਿਹੜਾ ਆਪਾਂ ਸੂਟ ਆ ਉਹ ਫੰਕਸ਼ਨਾਂ ਦੇ ਉੱਤੇ ਪਾ ਸਕੀਏ। ਇਸ ਕਰਕੇ ਆਪਾਂ ਇਹਦੇ ਵਿੱਚ ਜਿਹੜੀ ਥੋੜੀ ਜਰੀ ਯੂਜ਼ ਕਰੀ ਆ, ਤਾਂ ਕਿ ਆਪਾਂ ਮੀਨਜ਼ ਫੰਕਸ਼ਨਾਂ ਦੇ ਵਿੱਚ ਆਰਾਮ ਨਾਲ ਪਾ ਸਕਦੇ ਆ। ਤੇ ਹੁਣ ਤੁਸੀਂ ਇਹਦਾ ਵਰਕ ਦੇਖੋਗੇ ਜੀ, ਬਹੁਤ ਸੋਹਣਾ ਵਰਕ ਲੱਗਦਾ ਇਹਦਾ ਵੀ। ਇਹ ਆਪਣੀ ਜਗ੍ਹਾ ਸੋਹਣਾ ਜੀ, ਉਹ ਆਪਣੀ ਜਗ੍ਹਾ ਸੋਹਣਾ। ਤੁਹਾਨੂੰ ਜਿਹੜਾ ਵੀ ਪਸੰਦ ਆ ਤੁਸੀਂ ਉਹੀ ਵਾਲਾ ਕਰਵਾ ਸਕਦੇ ਹੋ ਆਪਣਾ ਵਰਕ, ਜਰੀ ਐਡ ਕਰਵਾਉਣੀ ਆ ਜਾਂ ਨਹੀਂ ਕਰਵਾਉਣੀ ਗੀ। ਠੀਕ ਹੈ ਜੀ। ਪ੍ਰੋਪਰ ਪੂਰਾ ਘੇਰਾ ਹੈਵੀ ਬਣਿਆ ਹੋਇਆ ਇਹਦੇ ਵਿੱਚ, ਪੂਰੀਆਂ ਉੱਪਰ ਨੂੰ ਪੈਨਲ ਜਾ ਰਹੀਆਂ ਨੇ, ਸਾਰੇ ਚਾਕਾਂ ਤੱਕ ਜਾ ਰਹੇ ਨੇ ਜੀ। ਚਾਕ ਮੇਰੇ ਅਕੋਰਡਿੰਗ ਹੋਣਗੇ ਜੀ ਇਹ 17 18 ਇੰਚ, ਸਾਈਡ ਵਾਲੀ ਸਿਲਾਈ ਹੋਏਗੀ ਜੀ 15 16 16 ਇੰਚ ਦੀ, ਤੇ ਉਸ ਤੋਂ ਬਾਅਦ ਨੀਚੇ ਚਾਕ ਰਹਿ ਜਾਂਦੇ ਹੈਗੇ। ਤੇ ਅਗਰ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਇਹ ਵੀ ਸੂਟ ਬਾਏ ਕਰ ਸਕਦੇ ਹੋ ਤੁਸੀਂ। ਪ੍ਰੋਪਰ ਪੈਨਲ ਜਾ ਰਹੀਆਂ, ਪੂਰਾ ਫੁੱਲੀ ਹੈਵੀ ਦੇ ਵਿੱਚ ਸੂਟ ਬਣਿਆ ਹੋਇਆ ਜੀ। ਤੇ ਇਹ ਵਾਲੀਆਂ ਇਹਦੀਆਂ ਆ ਜਾਂਦੀਆਂ ਨੇ ਜੀ ਬਾਜੂ, ਦੇਖੋਗੇ ਤੁਸੀਂ ਪ੍ਰੋਪਰ ਫੁੱਲੀ ਹੈਵੀ ਬਾਜੂ ਹੈ ਜੀ। ਪੂਰਾ ਕੱਟ ਬਣਨਾ ਉਵੇਂ ਹੀ ਜੀ, ਬਾਂਹ ਦੇ ਵਿੱਚ ਨਹੀਂ ਵੀ ਕੱਟ ਬਣਵਾਉਣਾ ਤਾਂ ਵੀ ਕੋਈ ਇਸ਼ੂ ਨਹੀਂ ਹੈਗਾ, ਬਿਨਾਂ ਕੱਟ ਤੋਂ ਵੀ ਬਣਾ ਸਕਦੇ ਹੋ, ਤੇ ਅਗਰ ਕੱਟ ਵਾਲੀ ਬਣਾਉਣੀ ਤਾਂ ਤਾਂ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਵਰਕ ਲੱਗਦਾ ਜੀ ਇਹ ਵਾਲਾ, ਤੇ ਹੈਵੀ ਦੇ ਵਿੱਚ ਆ ਜਾਂਦਾ, ਕਿਉਂਕਿ ਅੱਗੇ ਆਪਾਂ ਦੇਖੋ ਫੰਕਸ਼ਨ ਆਉਣੇ ਆ ਤਾਂ ਆਪਣਾ ਸਾਰਾ ਸੂਟ ਜਿਹੜਾ ਭਰਿਆ ਭਰਿਆ ਲੱਗੇਗਾ। ਤੇ ਇਹਦੇ ਨਾਲ ਦੁਪੱਟਾ ਜਿਵੇਂ ਤੁਸੀਂ, ਮੈਂ ਤਾਂ ਇਹ ਵਿਦਆਊਟ ਦੁਪੱਟਾ ਹੀ ਮਿਲੇਗਾ ਜੀ ਤੁਹਾਨੂੰ ਸੂਟ, ਤੁਸੀਂ ਦੁਪੱਟਾ ਚਾਹੋ ਤਾਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਜਿਵੇਂ ਹੁਣ ਮੈਂ ਤਾਂ ਕਹੂੰਗੀ ਕਿ ਇਹਦੇ ਨਾਲ ਜੇ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਈਏ ਤੇ ਨਾਲ ਆਪਾਂ ਪਿੰਕ ਸ਼ੇਡ ਦੇ ਉਹਦੇ ਵਿੱਚ ਥੋੜੇ ਥੋੜੇ ਆਪਾਂ ਟੁਕੜੀਆਂ ਪਵਾ ਲਈਏ ਹਨਾ, ਟਾਈ ਡਾਈ ਦੇ ਵਿੱਚ ਕਰਵਾ ਲਈਏ, ਬਹੁਤ ਸੋਹਣਾ ਮੀਨਜ਼ ਸੂਟ ਬਣੇਗਾ ਜੀ ਇਹ, ਪੂਰਾ ਫੁੱਲੀ ਪਾਰਟੀ ਵੀਅਰ ਸੂਟ ਬਣੇਗਾ। ਤੇ ਇਹ ਸੀਗੇ ਜੀ ਅੱਜ ਵਾਲੀ ਕਲੈਕਸ਼ਨ ਜਿਹੜੇ ਕਿ ਤੁਹਾਨੂੰ ਸ਼ੋਅ ਕੀਤੀ ਆ, ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਸੂਟ ਬਹੁਤ ਸੋਹਣੇ ਲੱਗੇ ਹੋਣਗੇ। ਤੁਸੀਂ ਸਾਡੀਆਂ ਆਫਰ ਚੱਲ ਰਹੀਆਂ ਨੇ ਉਹਨਾਂ ਦਾ ਵੀ ਬੈਨੀਫਿਟ ਲੈ ਸਕਦੇ ਹੋ, ਬਾਕੀ ਤੁਸੀਂ ਆਪਣੀ ਪਸੰਦ ਦੇ ਸੂਟ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਆ ਜੀ, ਚਾਹੇ ਤੁਸੀਂ ਲਹਿੰਗਾ ਬਣਾ ਲਓ, ਚਾਹੇ ਤੁਸੀਂ ਸ਼ਰਾਰਾ ਗਰਾਰਾ, ਜੋ ਤੁਹਾਨੂੰ ਪਸੰਦ ਆ, ਸਲਵਾਰ ਸੂਟ, ਸਿੰਪਲ ਪਲਾਜੋ ਸੂਟ, ਜਿਵੇਂ ਵੀ ਤੁਸੀਂ ਕਹੋਗੇ ਅਸੀਂ ਤੁਹਾਨੂੰ ਸੇਮ ਰੈਡੀ ਕਰਕੇ ਦੇਵਾਂਗੇ ਜੀ। ਬਾਕੀ ਤੁਸੀਂ ਆਪਣੀ ਪਸੰਦ ਦਾ ਸਾਡੇ ਕੋਲੋਂ ਕੋਈ ਵੀ ਫੋਟੋ ਭੇਜ ਕੇ ਉਹੋ ਜਿਹਾ ਹੀ ਸੇਮ ਵਰਕ ਵੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦੇ ਵਰਕਰ ਆਪਣੇ ਕੋਲੇ ਅਵੇਲੇਬਲ ਨੇ ਜੀ। ਤੇ ਮੈਨੂੰ ਪੂਰੀ ਉਮੀਦ ਆ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਵੇਗੀ ਜੀ। Thank you so much. ਸਤਿ ਸ਼੍ਰੀ ਅਕਾਲ।